ਜੈ ਮਾਤਾ ਦੀ। ਦੋਸਤੋ, ਮਾਤਾ ਨੈਣਾ ਦੇਵੀ ਜੀ ਦੇ ਮੰਦਿਰ ਦਾ ਅਹਿਮ ਸਥਾਨ ਕੌਲਾਂ ਵਾਲਾ ਟੋਭਾ, ਜੋ ਕਿ ਸਦੀਆਂ ਤੋਂ ਮਾਤਾ ਨੈਣਾ ਦੇਵੀ ਮੰਦਿਰ ਦੇ ਨਾਲ ਜੁੜਿਆ ਹੋਇਆ ਸਥਾਨ ਹੈ। ਮਾਤਾ ਜੀ ਦੇ ਦਰਸ਼ਨ ਕਰਨ ਤੋਂ ਪਹਿਲਾਂ ਕੌਲਾਂ ਵਾਲੇ ਟੋਭੇ ਤੇ ਹਾਜ਼ਰੀ ਲਵਾਉਣੀ ਕਿਉਂ ਜ਼ਰੂਰੀ ਹੁੰਦੀ ਹੈ? ਹੁਣ ਵੀ ਕੁਝ ਸ਼ਰਧਾਲੂ ਕੌਲਾਂ ਵਾਲੇ ਟੋਭੇ ਤੇ ਹਾਜ਼ਰੀ ਲਵਾ ਕੇ ਕੌਲਾਂ ਵਾਲੇ ਟੋਭੇ ਤੋਂ ਪਹਾੜੀ ਦੇ ਰਸਤੇ ਪੈਦਲ ਮਾਤਾ ਜੀ ਦੇ ਦਰਬਾਰ ਦੇ ਵਿੱਚ ਕਿਉਂ ਪਹੁੰਚਦੇ ਨੇ? ਕੌਲਾਂ ਵਾਲੇ ਟੋਭੇ ਦੀ ਕੀ ਹੈ ਪੂਰੀ ਕਹਾਣੀ, ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਹਿਲਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਧੁਰ ਮਾਤਾ ਨੈਣਾ ਦੇਵੀ ਦੇ ਦਰਬਾਰ ਦੇ ਵਿੱਚ ਆਪਣੀ ਹਾਜ਼ਰੀ ਜ਼ਰੂਰ ਲਵਾਓ। ਦੋਸਤੋ, ਮਾਤਾ ਨੈਣਾ ਦੇਵੀ ਦੇ ਦਰਬਾਰ ਦੇ ਵਿੱਚ ਜਾਣ ਵਾਲੇ ਸ਼ਰਧਾਲੂਆਂ ਦੇ ਲਈ ਹੁਣ ਪਹਾੜੀ ਦੇ ਉੱਪਰ ਤੱਕ ਸੜਕ ਬਣ ਗਈ ਹੈ ਤੇ ਗੱਡੀਆਂ ਉੱਪਰ ਭਵਨ ਤੱਕ ਜਾਂਦੀਆਂ ਨੇ। ਪਰ ਕੁਝ ਸਾਲ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਸ਼ਰਧਾਲੂ ਕੌਲਾਂ ਵਾਲੇ ਟੋਭੇ ਤੋਂ ਕਰੀਬ 13 ਕਿਲੋਮੀਟਰ ਦੀ ਚੜ੍ਹਾਈ ਪਹਾੜੀ ਰਸਤੇ ਵਿੱਚੋਂ ਦੀ ਪੈਦਲ ਚੜ੍ਹ ਕੇ ਮਾਤਾ ਨੈਣਾ ਦੇਵੀ ਦੇ ਭਵਨ ਤੇ ਪਹੁੰਚਦੇ ਸਨ ਅਤੇ ਮਾਤਾ ਨੈਣਾ ਦੇਵੀ ਜੀ ਦੇ ਦਰਬਾਰ ਦੇ ਵਿੱਚ ਦਰਸ਼ਨ ਕਰਦੇ ਸਨ। ਪਰ ਹੁਣ ਗੱਡੀਆਂ ਉੱਪਰ ਭਵਨ ਤੱਕ ਜਾਣ ਕਾਰਨ ਕੌਲਾਂ ਵਾਲੇ ਟੋਭੇ ਤੇ ਰੌਣਕ ਘਟ ਗਈ ਹੈ, ਪਰ ਮਾਤਾ ਜੀ ਦੇ ਮੇਲੇ ਦੌਰਾਨ ਕੌਲਾਂ ਵਾਲੇ ਟੋਭੇ ਤੇ ਰੌਣਕ ਦੇਖਣ ਨੂੰ ਮਿਲਦੀ ਹੈ। ਕੌਲਾਂ ਵਾਲੇ ਟੋਭੇ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਸਥਾਨ ਦਾ ਸੰਬੰਧ ਸਦੀਆਂ ਤੋਂ ਮਾਤਾ ਨੈਣਾ ਦੇਵੀ ਦੇ ਮੰਦਿਰ ਦੇ ਨਾਲ ਜੁੜਿਆ ਹੋਇਆ ਹੈ। ਕਿਹਾ ਜਾਂਦਾ ਕਿ ਮਾਤਾ ਜੀ ਦੇ ਦਰਬਾਰ ਦੇ ਵਿੱਚ ਜਾਣ ਤੋਂ ਪਹਿਲਾਂ ਸ਼ਰਧਾਲੂਆਂ ਨੂੰ ਇਸ ਟੋਭੇ ਵਾਲੀ ਜਗ੍ਹਾ ਤੇ ਹਾਜ਼ਰੀ ਲਵਾਉਣੀ ਜ਼ਰੂਰੀ ਹੁੰਦੀ ਹੈ ਅਤੇ ਫੇਰ ਯਾਤਰਾ ਸਫਲ ਮੰਨੀ ਜਾਂਦੀ ਹੈ। ਇੱਥੋਂ ਦੇ ਲੋਕਾਂ ਦਾ ਕਹਿਣਾ ਕਿ ਕਾਫੀ ਸਮਾਂ ਪਹਿਲਾਂ ਮਾਤਾ ਦੇ ਦਰਸ਼ਨਾਂ ਲਈ ਆਉਣ ਵਾਲੇ ਸ਼ਰਧਾਲੂ ਕੌਲਾਂ ਵਾਲੇ ਟੋਭੇ ਦੇ ਵਿੱਚ ਇਸ਼ਨਾਨ ਕਰਦੇ ਸਨ ਅਤੇ ਇਸ ਟੋਭੇ ਵਾਲੀ ਜਗ੍ਹਾ ਸਰੋਵਰ 'ਚ ਸਦੀਆਂ ਤੋਂ ਆਪਣੇ ਆਪ ਉਗਦੇ ਕਮਲ ਦੇ ਫੁੱਲ ਤੋੜ ਕੇ ਮਾਤਾ ਜੀ ਦੇ ਮੰਦਿਰ ਦੇ ਵਿੱਚ ਚੜ੍ਹਾਉਣ ਦੇ ਲਈ ਲੈ ਕੇ ਜਾਂਦੇ ਸਨ ਅਤੇ ਇਸ ਜਗ੍ਹਾ ਤੋਂ 9 ਕੋਹ ਜਾਣੀ ਕਿ ਕਰੀਬ 13 ਕਿਲੋਮੀਟਰ ਦੀ ਪੈਦਲ ਚੜ੍ਹਾਈ ਚੜ੍ਹ ਕੇ ਮਾਤਾ ਦੇ ਜੈਕਾਰੇ ਬੋਲਦੇ ਹੋਏ ਸ਼ਰਧਾਲੂ ਮਾਤਾ ਦੇ ਮੰਦਿਰ ਦੇ ਵਿੱਚ ਦਰਸ਼ਨ ਕਰਦੇ ਸਨ। ਪਰ ਹੁਣ ਪਿਛਲੇ ਕਈ ਸਾਲਾਂ ਤੋਂ ਸੜਕੀ ਮਾਰਗ ਰਾਹੀਂ ਗੱਡੀਆਂ ਪਹਾੜੀ ਦੇ ਉੱਪਰ ਭਵਨ ਦੇ ਨਜ਼ਦੀਕ ਪਹੁੰਚਦੀਆਂ ਨੇ, ਜਿਸ ਕਰਕੇ ਰੋਜ਼ਾਨਾ ਆਉਣ ਵਾਲੇ ਸ਼ਰਧਾਲੂ ਗੱਡੀਆਂ ਰਾਹੀਂ ਪਹਾੜੀ ਦੇ ਉੱਪਰ ਮੰਦਿਰ ਨਜ਼ਦੀਕ ਪਹੁੰਚ ਜਾਂਦੇ ਨੇ ਅਤੇ ਬੱਸਾਂ ਰਾਹੀਂ ਪਹੁੰਚਣ ਵਾਲੇ ਸ਼ਰਧਾਲੂ ਨੈਣਾ ਦੇਵੀ ਬੱਸ ਸਟੈਂਡ ਤੋਂ ਭਵਨ ਤੱਕ ਬੱਸ ਸਟੈਂਡ ਤੇ ਮੌਜੂਦ ਟੈਕਸੀ ਗੱਡੀਆਂ ਰਾਹੀਂ ਪਹੁੰਚਦੇ ਨੇ। ਇਸੇ ਕਾਰਨ ਪੌੜੀਆਂ ਵਾਲੇ ਰਸਤੇ ਵੀ ਰੌਣਕ ਹੁਣ ਘੱਟ ਹੁੰਦੀ ਹੈ, ਪਰ ਮੇਲੇ ਦੌਰਾਨ ਸ਼ਰਧਾਲੂ ਬੱਸ ਸਟੈਂਡ ਤੋਂ ਪੌੜੀਆਂ ਰਾਹੀਂ ਹੀ ਭਵਨ ਤੇ ਪਹੁੰਚਦੇ ਨੇ ਤੇ ਬਹੁਤ ਵੱਡਾ ਇਕੱਠ ਤੇ ਬਹੁਤ ਜ਼ਿਆਦਾ ਰੌਣਕ ਇਸ ਜਗ੍ਹਾ ਤੇ ਹੁੰਦੀ ਹੈ। ਪਰ ਇੱਥੇ ਰਹਿਣ ਵਾਲੇ ਲੋਕਾਂ ਦਾ ਕਹਿਣਾ ਹੈ ਕਿ ਜੇਕਰ ਮਾਤਾ ਜੀ ਦੇ ਮੰਦਿਰ ਜਾਣ ਸਮੇਂ ਕੌਲਾਂ ਵਾਲੇ ਟੋਭੇ ਤੇ ਰੁਕ ਕੇ ਹਾਜ਼ਰੀ ਭਰ ਕੇ ਮਾਤਾ ਜੀ ਦੇ ਦਰਸ਼ਨਾਂ ਦੇ ਲਈ ਚੜ੍ਹਾਈ ਸ਼ੁਰੂ ਕੀਤੀ ਜਾਵੇ ਤਾਂ ਇਸ ਦਾ ਵਿਸ਼ੇਸ਼ ਫਲ ਮਿਲਦਾ ਹੈ। ਦੋਸਤੋ, ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਊਗੀ। ਜੇਕਰ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਕੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਧੁਰ ਮਾਤਾ ਨੈਣਾ ਦੇਵੀ ਦੇ ਦਰਬਾਰ ਦੇ ਵਿੱਚ ਆਪਣੀ ਹਾਜ਼ਰੀ ਜ਼ਰੂਰ ਲਵਾਇਓ। ਜੈ ਮਾਤਾ ਨੈਣਾ ਦੇਵੀ ਜੀ।